ਪਿਆਰੇ ਦੋਸਤੋ, ਆਸ ਕਰਦਾ ਹਾਂ ਕਿ ਤੁਸੀਂ ਪਰਿਵਾਰ ਸਮੇਤ ਪੂਰਨ ਤੰਦਰੁਸਤ ਹੋਵੋਗੇ ਤੇ ਤੁਹਾਡੇ ਚੰਗੇ ਭਵਿੱਖ ਦੀ ਦਿਲੋਂ ਕਾਮਨਾ ਵੀ ਕਰਦਾ ਹਾਂ। ਅੱਜ ਫਿਰ ਸਿਆਸਤ ਦਾ ਇੱਕ ਪੰਨਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਕੁਝ ਸਮਾਂ ਪਹਿਲਾਂ ਫਿਲੀਪੀਨਜ਼ ਦੇ ਰਾਸ਼ਟਰਪਤੀ ਰੋਡਰੀਗੋ ਦੁਤਰਤੇ ਦੁਤਰਤੋ ਭਾਰਤ ਦੇ ਦੌਰੇ ਤੇ ਆਏ ਸਨ। ਉਹਨਾਂ ਨੇ ਸਾਡੇ ਲੋਕ ਸਭਾ ਦੇ ਤੇ ਰਾਜ ਸਭਾ ਦੇ ਦੋਨਾਂ ਸਦਨਾਂ ਨੂੰ ਇਕੱਠਿਆਂ ਪ੍ਰੋਗਰਾਮ ਅਲੀਕੇ ਪ੍ਰੋਗਰਾਮ ਅਨੁਸਾਰ ਸੰਬੋਧਨ ਕੀਤਾ। ਸੰਬੋਧਨ ਕਰਦਿਆਂ ਮਿਸਟਰ ਦੁਤਰਤੋ ਉਹਨਾਂ ਨੇ ਜਦੋਂ ਭਾਸ਼ਣ ਸ਼ੁਰੂ ਹੀ ਕੀਤਾ ਤਾਂ ਐਮਪੀਜ਼ ਜਿਹੜੇ ਬੈਠੇ ਨੇ ਉਹਨਾਂ ਦਾ ਭਾਸ਼ਣ ਸੁਣਨ ਲਈ, ਉਹਨਾਂ ਨੂੰ ਪ੍ਰਸ਼ਨ ਕੀਤਾ ਕਿ ਤੁਸੀਂ ਕੰਮ ਕੀ ਕਰਦੇ ਹੋ? ਸਾਡੇ ਐਮਪੀ ਇਹ ਪ੍ਰਸ਼ਨ ਸੁਣ ਕੇ ਬੜੇ ਹੈਰਾਨ ਜਿਹੇ ਹੋਏ ਕਿ ਕਿਹੋ ਜਿਹਾ ਪ੍ਰਸ਼ਨ ਫਿਲੀਪੀਨਜ਼ ਦੇ ਰਾਸ਼ਟਰਪਤੀ ਨੇ ਕੀਤਾ ਹੈ। ਪਹਿਲਾਂ ਇੱਕ ਦੂਜੇ ਵੱਲ ਵੇਖਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਭੱਤੇ ਇੰਨੇ ਮਿਲਦੇ ਨੇ ਕਿ ਹੋਰ ਕੋਈ ਕੰਮ ਕਰਨ ਦੀ ਲੋੜ ਵੀ ਨਹੀਂ ਹੈ। ਤੇ ਫਿਲੀਪੀਨਜ਼ ਦੇ ਰਾਸ਼ਟਰਪਤੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਮੈਂ ਇੱਕ ਕਿਸਾਨ ਹਾਂ, ਦਸ ਵਜੇ ਤੱਕ ਫਿਲੀਪੀਨਜ਼ 'ਚ ਦਸ ਵਜੇ ਤੱਕ ਮੈਂ ਆਪਣੇ ਖੇਤ 'ਚ ਕੰਮ ਕਰਦਾ, ਉਸ ਤੋਂ ਬਾਅਦ ਬਤੌਰ ਰਾਸ਼ਟਰਪਤੀ ਮੈਂ ਰਾਸ਼ਟਰਪਤੀ ਭਵਨ 'ਚ ਜਾਂਦਾ ਤੇ ਦੇਸ਼ ਨੂੰ ਮੇਰੀਆਂ ਸੇਵਾਵਾਂ ਸਮਰਪਿਤ ਹੁੰਦੀਆਂ ਨੇ, ਪਰ ਮੇਰਾ ਰੋਜੀ ਰੋਟੀ ਦਾ ਜਿਹੜਾ ਵੱਡਾ ਸਾਧਨ ਹੈ ਉਹ ਕਿਸਾਨੀ ਹੈ। ਹੁਣ ਜਦੋਂ ਫਿਲੀਪੀਨਜ਼ ਦਾ ਰਾਸ਼ਟਰਪਤੀ ਇਹ ਕਹਿ ਰਿਹਾ ਹੈ ਤਾਂ ਅਚੰਭੇ ਵਾਲੀ ਗੱਲ ਸੀ ਕਿ ਸਾਡੇ ਪਾਰਲੀਮੈਂਟ ਦੇ ਸੈਸ਼ਨ ਦੇ ਸਾਡੇ ਸੰਸਦ ਨੇ ਜੋ ਇਹ ਤਾਂ ਇੱਕ ਪਾਲੇ ਚੋਂ ਦੂਜੇ ਪਾਲੇ 'ਚ ਬਦਲਣ ਵਾਸਤੇ ਕਰੋੜਾਂ ਦਾ ਸੌਦਾ ਹੋ ਜਾਂਦਾ ਹੈ, ਪਹਿਲੀ ਗੱਲ। ਦੂਜਾ, ਅਥਾਹ ਮਾਣ ਭੱਤੇ ਨੇ, ਹਵਾਈ ਜਹਾਜ਼ ਸਫ਼ਰ ਕਰਨ ਦੀ ਸਹੂਲਤ ਹੈ, ਰੇਲਾਂ 'ਚ ਸਹੂਲਤ ਹੈ, ਬੱਸਾਂ 'ਚ ਜਾਣ ਦੀ ਸਹੂਲਤ ਹੈ। ਇਸ ਤੋਂ ਬਿਨਾਂ ਜਿਹੜਾ ਐਮ ਪੀ ਬਣ ਗਿਆ, ਚੋਣਾਂ ਤੋਂ ਪਹਿਲਾਂ ਉਹ ਲੋਕਾਂ ਦਾ ਸੇਵਕ ਹੁੰਦਾ, ਹੱਥ ਬੰਨ੍ਹਦਾ ਕਿ ਮੈਂ ਤੁਹਾਡੀ ਸੇਵਾ ਕਰਨੀ ਹੈ, ਮੈਨੂੰ ਸੇਵਾ ਦਾ ਮੌਕਾ ਦਿਓ। ਪਰ ਜਿੱਤਣ ਤੋਂ ਬਾਅਦ ਉਹ ਮਾਲਕ ਬਣ ਜਾਂਦਾ ਹੈ। ਲੋਕਾਂ ਦਰਮਿਆਨ ਤੇ ਉਹਦੀ ਸ਼ਖਸੀਅਤ ਦਰਮਿਆਨ ਇੱਕ ਅੰਤਰ ਹੁੰਦਾ ਹੈ ਤੇ ਲੋਕ ਮਿਲਣ ਤੋਂ ਤਰਸ ਵੀ ਜਾਂਦੇ ਨੇ। ਇਸ ਤੋਂ ਬਿਨਾਂ ਜੇ ਉਂਝ ਵੀ ਜੇ ਅਸੀਂ ਲੇਖਾ ਜੋਖਾ ਕਰੀਏ ਤਾਂ ਪੰਜ ਕੁ ਸਾਲ ਦਾ ਉਹਨਾਂ ਦਾ ਸਮਾਂ ਹੁੰਦਾ ਹੈ ਤੇ ਉਸ ਸਮੇਂ 'ਚ, ਮੈਂ ਸਾਰੇ ਨਹੀਂ ਕਹਾਂਗਾ, ਆਟੇ 'ਚ ਲੂਣ ਹੁੰਦੇ ਨੇ, ਚੰਗੇ ਵੀ ਹੋਣਗੇ, ਪਰ ਜ਼ਿਆਦਾਤਰ ਜਿਹੜੇ ਰਾਜ ਸੱਤਾ 'ਤੇ ਕਾਬਜ਼ ਹੋ ਗਏ, ਰਾਜ ਸੱਤਾ 'ਤੇ ਕਾਬਜ਼ ਹੋਣ ਤੋਂ ਬਾਅਦ ਅਥਾਹ ਜ਼ਮੀਨਾਂ ਦੇ ਮਾਲਕ, ਪੈਟਰੋਲ ਪੰਪਾਂ ਦੇ ਮਾਲਕ, ਪੰਜ ਸਟਾਰ ਹੋਟਲਾਂ ਦੇ ਮਾਲਕ ਤੇ ਇਸ ਤਰੀਕੇ ਨਾਲ ਹੀ ਗੈਸ ਸਟੇਸ਼ਨ ਦੇ ਮਾਲਕ, ਜਿਹੜੇ ਵੱਖ-ਵੱਖ ਮਾਫੀਏ ਨੇ, ਉਹਨਾਂ ਦੇ ਗਰੁੱਪਾਂ ਦੇ ਨਾਲ ਮਿਲ ਕੇ, ਉਹਨਾਂ ਦੇ ਨਾਲ ਭਾਈਵਾਲੀ ਕਰਕੇ ਅਥਾਹ ਪੈਸਾ ਕਮਾਉਣਾ ਇਹ ਮਕਸਦ, ਮੁੱਖ ਮਕਸਦ ਬਣ ਜਾਂਦਾ ਹੈ। ਦੂਜੇ ਬੰਨੇ ਮੈਂ ਇੱਕ ਅਜਿਹੀ ਸ਼ਖਸੀਅਤ ਦਾ ਜ਼ਿਕਰ ਤੁਹਾਡੇ ਨਾਲ ਕਰ ਰਿਹਾ ਜੋ ਸਿਆਸਤ ਦੀ ਪੌੜੀ ਚੜ੍ਹਿਆ, ਜੋ ਸੰਸਦ ਦੇ ਦਰਵਾਜ਼ੇ ਵਿੱਚ ਦਾਖਲ ਹੋਇਆ। ਉਹਦਾ ਨਾਂ ਕਾਮਰੇਡ ਤੇਜਾ ਸਿੰਘ ਸੁਤੰਤਰ ਸੀ। ਤੇਜਾ ਸਿੰਘ ਸੁਤੰਤਰ ਬਤੌਰ ਇੱਕ ਸੁਤੰਤਰਤਾ ਸੰਗਰਾਮੀ ਗਦਰ ਪਾਰਟੀ ਨਾਲ ਜੁੜਿਆ ਰਿਹਾ। ਉਸ ਦਾ ਘਰ-ਬਾਰ ਵੀ ਕੁਰਕ ਹੋਇਆ, ਪਰ ਉਸ ਨੇ ਆਪਣੇ ਨਿੱਜੀ ਹਿੱਤਾਂ ਦੀ ਤਾਂ ਥਾਂ ਦੇਸ਼ ਦੇ ਹਿੱਤਾਂ ਨੂੰ ਤਰਜੀਹ ਦਿੱਤੀ ਸੀ। ਉੱਨੀ ਸੌ ਇਕਹੱਤਰ 'ਚ ਉਹ ਸੀ ਪੀ ਆਈ ਵੱਲੋਂ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ। ਉੱਨੀ ਸੌ ਇਕਹੱਤਰ ਦੀਆਂ ਇਹ ਇਤਿਹਾਸਕ ਗੱਲ ਹੈ ਕਿ ਲੋਕ ਸਭਾ ਦੀਆਂ ਜਦੋਂ ਚੋਣਾਂ ਹੋਈਆਂ, ਉਹ ਸੰਗਰੂਰ ਪਾਰਲੀਮੈਂਟ ਪਾਰਲੀਮੈਂਟ ਸੀਟ ਤੋਂ ਖੜ੍ਹਾ ਸੀ। ਦੂਜੇ ਬੰਨੇ ਜਿਹੜੀ ਉਸ ਵੇਲੇ ਰਾਜ ਸੱਤਾ ਪੰਜਾਬ ਦੇ ਵਿੱਚ ਕਾਬਜ਼ ਸੀ, ਉਹਦਾ ਐਮ ਪੀ ਬਰਾਬਰ ਇਲੈਕਸ਼ਨ ਲੜ ਰਿਹਾ ਸੀ। ਤੇ ਕੁਦਰਤੀ ਹੁੰਦਾ ਹੈ ਜੋ ਕੁਛ ਇਸ ਵੇਲੇ ਸਾਡੇ ਸਿਆਸਤ ਦੇ ਵਿੱਚ ਚੱਲ ਰਿਹਾ ਹੈ ਕਿ ਜਦ ਜਿਹੜੀ ਰਾਜ ਸੱਤਾ ਕਾਬਜ਼ ਹੁੰਦੀ ਹੈ, ਉਹ ਹਰ ਤਰ੍ਹਾਂ ਦਾ ਜਾਇਜ਼ ਨਜਾਇਜ਼ ਤਰੀਕਾ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਹਰ ਹੀਲਾ ਵਰਤਦੀ ਹੈ।
ਤੇਜਾ ਸਿੰਘ ਸੁਤੰਤਰ ਦੀ ਇਲੈਕਸ਼ਨ ਵੇਲੇ ਵੀ ਇਹ ਹੁੰਦਾ ਹੋਇਆ ਹੋਇਆ ਉਹ ਦੋ ਸੌ ਦਸ ਵੋਟਾਂ ਤੇ ਜਿੱਤ ਰਿਹਾ ਸੀ। ਡਿਪਟੀ ਕਮਿਸ਼ਨਰ ਤੇ ਰਾਜ ਸੱਤਾ ਵੱਲੋਂ ਉੱਪਰੋਂ ਦਬਾਅ ਪਿਆ ਕਿ ਦੂਜੇ ਉਮੀਦਵਾਰ ਜੋ ਰਾਜ ਸੱਤਾ ਵਾਲਾ ਹੈ, ਉਸ ਨੂੰ ਜੇਤੂ ਕਰਾਰ ਦੇ ਦਿਓ ਦੇ ਦਿਓ। ਤੇਜਾ ਸਿੰਘ ਸੁਤੰਤਰ ਨੂੰ ਜਦੋਂ ਪਤਾ ਲੱਗਿਆ ਸੀ ਇਲੈਕਸ਼ਨ ਦੇ ਭੀੜ 'ਚ, ਉਹ ਇਲੈਕਸ਼ਨ ਦੇ ਵਿੱਚ ਹੈ, ਤੇ ਰਿਟਰਨਿੰਗ ਅਫਸਰ ਨੂੰ ਜਿਹੜਾ ਇਹ ਸੁਨੇਹਾ ਮਿਲਿਆ, ਉਹਦੀ ਭਿਣਕ ਪੈ ਗਈ ਉਸ ਨੂੰ। ਤਾਂ ਉਹਨੇ, ਰਿਟਰਨਿੰਗ ਅਫਸਰ ਡਿਪਟੀ ਕਮਿਸ਼ਨਰ ਸੀ, ਉਸ ਨੂੰ ਸੁਨੇਹਾ ਦਿੱਤਾ ਸੀ ਕਿ ਮੈਂ ਹੁਣ ਤੱਕ ਲੋਕਾਂ ਦੇ ਹੱਕਾਂ ਲਈ ਲੜਦਾ ਰਿਹਾ ਤੇ ਮੇਰਾ ਹੱਕ ਕੋਈ ਖੋਹ ਲਵੇ, ਇਹ ਮੈਂ ਬਰਦਾਸ਼ਤ ਨਹੀਂ ਕਰਾਂਗਾ, ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਤੇਜਾ ਸਿੰਘ ਸੁਤੰਤਰ ਦੀ ਜ਼ਿੰਦਗੀ ਤੋਂ ਡਿਪਟੀ ਕਮਿਸ਼ਨਰ ਵੀ ਵਾਕਫ ਸੀ ਤੇ ਉਹ ਜਦੋਂ ਉਸਨੇ ਕਿਹਾ ਕਿ ਮੈਂ ਤੇ ਅੰਗਰੇਜ਼ਾਂ ਦੀ ਪਰਵਾਹ ਨਹੀਂ ਕੀਤੀ, ਉਸ ਨੂੰ ਜੇਤੂ ਕਰਾਰ ਦਿੱਤਾ ਗਿਆ। ਹੁਣ ਤੇਜਾ ਸਿੰਘ ਸੁਤੰਤਰ ਜਦੋਂ ਐਮਪੀ ਬਣੇ ਤਾਂ ਉਹ ਲੋਕਾਂ ਦਾ ਐਮਪੀ ਸੀ, ਲੋਕਾਂ ਦੇ ਦਰ ਤੇ ਦਸਤਕ ਦਿੰਦਾ ਸੀ, ਲੋੜਵੰਦਾਂ ਦੀ ਮਦਦ ਲਈ ਹਰ ਸਮੇਂ ਯਤਨਸ਼ੀਲ ਰਹਿੰਦਾ ਸੀ। ਉਹਦਾ ਝੋਲਾ ਹੁੰਦਾ ਸੀ ਉਹਦੇ ਕੋਲ ਇੱਕ ਮੋਢੇ ਤੇ ਟੰਗਿਆ ਹੋਇਆ, ਉਹਦੇ ਵਿੱਚ ਅਰਜ਼ੀਆਂ ਇੱਕ ਫਾਈਲ 'ਚ ਪਾ ਕੇ ਰੱਖਦਾ ਤੇ ਉਹਨਾਂ ਦੇ ਨਿਪਟਾਰੇ ਲਈ ਹਰ ਸੰਭਵ ਯਤਨ ਵੀ ਕਰਦਾ ਤੇ ਜਿਹਦਾ ਕੰਮ ਕਰ ਜਾਂਦਾ ਉਹਦੇ ਘਰੇ ਸੂਚਿਤ ਕਰਨ ਵੀ ਜਾਂਦਾ ਸੀ। ਇਸ ਤਰੀਕੇ ਦੀ ਸ਼ਖਸੀਅਤ ਸੀ। ਉੱਨੀ ਸੌ ਤਿਹੱਤਰ 'ਚ, ਹਾਲਾਂਕਿ ਦੇਖੋ ਵੀ ਜਿਹੜਾ ਐਮਪੀ ਹੈ ਉਹਨਾਂ ਦੇ ਖਾਣੇ ਦਾ ਵੀ ਉੱਥੇ ਪ੍ਰਬੰਧ ਇਸ ਤਰੀਕੇ ਨਾਲ ਹੈ ਕਿ ਭਾਂਤ ਭਾਂਤ ਦਾ ਖਾਣਾ ਤੇ ਸਭ ਤੋਂ ਸਸਤਾ, ਪਰ ਉਹਨੇ ਉਹ ਵੀ ਕਦੇ ਉਹ ਕੰਟੀਨ 'ਚ ਨਹੀਂ ਗਿਆ। ਜਿਹੜੀ ਮੈਂ ਗੱਲ ਕਰ ਰਿਹਾ ਉੱਨੀ ਸੌ ਤਿਹੱਤਰ 'ਚ, ਉੱਨੀ ਸੌ ਇਕਹੱਤਰ 'ਚ ਉਹ ਐਮਪੀ ਬਣਿਆ। ਬਾਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਉਹ ਸੁਤੰਤਰਤਾ ਸੰਗਰਾਮੀ ਭਾਸ਼ਣ ਦੇ ਰਿਹਾ ਪਾਰਲੀਮੈਂਟ ਵਿੱਚ ਤੇ ਪਾਰਲੀਮੈਂਟ 'ਚ ਭਾਸ਼ਣ ਦਿੰਦਿਆਂ ਜਦੋਂ ਬੋਲ ਕੇ ਹਟਿਆ, ਉਹਦੇ ਬੋਲਣ ਦਾ ਵਿਸ਼ਾ ਵੀ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕੀਤੀ, ਕਿਰਤੀ ਵਰਗ ਦੀ ਗੱਲ ਕੀਤੀ, ਉਸਨੇ ਲੋਕਾਂ ਦੀਆਂ ਲੋੜਾਂ ਦੀ ਜ਼ਿਕਰ ਕੀਤਾ। ਤੇ ਜਦੋਂ ਬੋਲ ਕੇ ਬੈਂਚ ਤੇ ਬੈਠ ਗਿਆ ਨਾ, ਤਾਂ ਉਹਨੂੰ ਹਾਰਟ ਅਟੈਕ ਦਾ ਦੌਰਾ ਪਿਆ। ਜਦੋਂ ਮੈਡੀਕਲ ਚੈੱਕਅਪ ਕੀਤਾ ਗਿਆ ਤਾਂ ਉਹ ਆਪਣਾ ਝੋਲਾ ਛੱਡ ਚੁੱਕਿਆ ਸੀ।
ਉਹਦੇ ਝੋਲੇ ਨੂੰ ਜਦੋਂ ਫਰੋਲਿਆ ਗਿਆ ਨਾ, ਤੇਜਾ ਸਿੰਘ ਸੁਤੰਤਰ ਦੇ ਝੋਲੇ ਨੂੰ, ਉਹਦੇ ਵਿੱਚ ਤਿੰਨ ਰੋਟੀਆਂ ਸਨ ਪੌਣੇ 'ਚ ਲਪੋ- ਲਪੇਟੀਆਂ ਹੋਈਆਂ ਤੇ ਨਾਲ ਅਚਾਰ ਸੀ ਤੇ ਇੱਕ ਇੱਕ ਫਾਈਲ ਸੀ ਜਿਹਦੇ ਵਿੱਚ ਲੋਕਾਂ ਦੀਆਂ ਅਰਜ਼ੀਆਂ ਪਾਈਆਂ ਹੋਈਆਂ ਸੀ। ਉਹਨਾਂ ਚੋਂ ਕੁਛ ਦਾ ਨਿਪਟਾਰਾ ਕੀਤਾ ਹੋਇਆ ਸੀ, ਕੁਛ ਦਾ ਨਿਪਟਾਰਾ ਉਹਨੇ ਦਿੱਲੀ ਰਹਿ ਕੇ ਕਰਨਾ ਸੀ। ਤੇ ਇਹੋ ਜਿਹੀ ਸ਼ਖਸੀਅਤ ਜਦੋਂ ਉਹ ਦੀ ਡੈਥ ਹੋਈ ਉੱਥੇ ਸੈਸ਼ ਪਾਰਲੀਮੈਂਟ 'ਚ, ਤਾਂ ਉਸ ਵੇਲੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਸਨ। ਉਹਨਾਂ ਨੇ ਭਰੇ ਮਨ ਨਾਲ ਕਿਹਾ ਸੀ ਕਿ ਇਹੋ ਜਿਹੀ ਸ਼ਖਸੀਅਤ ਨੂੰ ਮੈਂ ਸਲੂਟ ਕਰਦੀ ਹਾਂ। ਹੁਣ ਵੀ ਇਹੋ ਜਿਹੀ ਸ਼ਖਸੀਅਤ ਵਾਲੀ ਸਾਡੀ ਪਾਰਲੀਮੈਂਟ ਦਾ ਇੱਕ ਤਰਸੇਮਾ ਹੈ ਕਿ ਇਹੋ ਜਿਹੇ ਜਿਹੇ ਐਮ ਪੀ ਬਣ ਕੇ ਉਹ ਸੰਸਦ ਦੀ ਡਿਊਟੀ ਪਾਰ ਕਰਨ, ਪੰਜਾਬ ਦੀ ਤੇ ਦੇਸ਼ ਦੀ ਹਿੱਤ ਦੀ ਗੱਲ ਕਰਨ, ਆਪਣੇ ਨਾਂ ਨਾਲ ਵਿਕਾਊ ਸ਼ਬਦ ਨਾ ਲਾਉਣ। ਬਹੁਤ ਬਹੁਤ ਧੰਨਵਾਦ।